ਅੱਜ ਵੀ ਜਿਹੜੇ ਪ੍ਰੈਸ ਕਨਫਰੰਸ ਹੁਸਲਾ ਤਨੀ ਕਰ ਰਹੇ ਹਾਂ ਇਹ ਮਾਨਯੋਗ ਐਸਐਸਪੀ ਸਾਹਿਬ ਅਧਿਆਤਿ ਅਤੇ ਮਾਨਯੋਗ ਡੀਆਈ ਸਾਹਿਬ ਬਾਰਡਰਿੰਜ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਮਾਨਯੋਗ ਡੀਐਸਪੀ ਜੰਡਿਆਲਾ ਦੀ ਗਾਈਡੈਂਸ ਦੇ ਵਿੱਚ ਜਿਹੜਾ ਜੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਵਾ ਪੰਜਾਬ ਸਰਕਾਰ ਵੱਲੋਂ ਉਹਦੀ ਲੜੀ ਦੇ ਵਿੱਚ ਅਸੀਂ ਕਾਫੀ ਕੱਲ ਜਿਹੜੇ ਆ ਨਸ਼ਾ ਤਸਕਰ ਗ੍ਰਫਤਾਰ ਕੀਤੇ ਆ ਵੱਖ-ਵੱਖ ਮੁਕਦਮੇ ਦਰਜ ਕੀਤੇ ਆ ਜਿਨ੍ਹਾਂ ਦੇ ਵਿੱਚ ਟੋਟਲ ਸੱਤ ਪੈਡਲਰ ਜਿਹੜੇ ਆ ਨਸ਼ਾ ਤਸਕਰੀ ਦੇ ਉਹ ਗ੍ਰਿਫਤਾਰ ਕੀਤੇ ਆ ਤੇ ਉਹਨਾਂ ਤੋਂ ਜਿਹੜੇ ਆ ਮੁਕਦਮੇ ਦਰਜ ਕਰਕੇ ਤੇ ਜਿਹੜੇ ਬੰਦਿਆਂ ਤੋਂ ਉਹ ਲੈਂਦੇ ਸੀ ਉਹ ਵੀ ਗ੍ਰਿਫਤਾਰ ਕੀਤੇ ਆ ਤੇ ਡਰੱਗ ਮਣੀ ਤੇ ਹੈਰਵਨ ਜਿਹੜੀ ਬਰਾਮਦ ਕੀਤੀ ਆ ਉਹਦੀ ਡਿਟੇਲ ਮੈਂ ਤੁਹਾਨੂੰ ਦੱਸ ਦਿੰਨਾ ਵਾ ਇਸ ਤੋਂ ਇਲਾਵਾ ਇੱਕ ਨਟੋਰੀਅਸ ਕਿਸਮ ਦਾ ਵਿਅਕਤੀ ਆ ਬੜਾ ਪੜਿਆ ਲਿਖਿਆ ਜਿਹੜਾ ਏਟੀਐਮਾਂ ਦੇ ਵਿੱਚੋਂ ਠੱਗੀ ਮਾਰਦਾ ਸੀ ਜਦੋਂ ਕੋਈ ਪੋਲਾ ਪਾਲਾ ਬੰਦਾ ਏਟੀਐਮ ਚ ਪੈਸੇ ਕਢਾਉਣ ਜਾਂਦਾ ਸੀ ਤੇ ਉਹਨੂੰ ਪਸਲ ਕਰਕੇ ਤੇ ਆ ਜਿਹੜੇ ਕਾਰਡ ਇਹਦੇ ਕੋਲ ਮਿਲੇ ਆ ਇਹਨਾਂ ਉਸੇ ਕਲਰ ਦਾ ਕਾਰਡ ਐ ਚੋਂ ਕੱਢ ਕੇ ਤੇ ਉਹਦੇ ਨਾਲ ਕਾਰਡ ਬਟਾ ਲੈਂਦਾ ਸੀ ਤੇ ਉਹਦਾ ਪਾਸਵਰਡ ਜਿਹੜਾ ਸੀ ਉਹ ਨੋਟ ਕਰਕੇ ਆਪਣੇ ਬ੍ਰੇਨ ਚ ਦਿਮਾਗ ਚ ਤੇ ਮੁੜ ਕੇ ਦੂਜੇ ਏਟੀਐਮ ਚੋਂ ਜਾ ਕੇ ਤੇ ਪੈਸੇ ਕਢਾ ਲੈਂਦਾ ਸੀ ਇਹ ਇਹਦੇ ਤੇ ਇਹਦੇ ਖਿਲਾਫ 6 ਪਰਚੇ ਇਹੋ ਜਿਹੇ ਦਰਜਿਆ ਪਹਿਲਾਂ ਹੀ ਆਲਰੇਡੀ ਤੇ 32 ਵਾਰਦਾਤਾਂ ਤੁਹਾਡੇ ਸਾਹਮਣੇ ਆਨੇ ਐਕਸੈਪਟ ਕੀਤੀਆਂ ਵੀ ਮੈਂ ਪਹਿਲਾਂ ਜਿਹੜੀਆਂ ਉਹ ਕੀਤੀਆਂ ਵਾਂ ਜਿਨ੍ਹਾਂ ਦੇ ਵਿੱਚ ਕਈਆਂ ਦੇ ਵਿੱਚ ਪਰਚੇ ਦਰਜ ਨਹੀਂ ਵੀ ਹੋਏ ਤੇ ਇਹ ਕੱਲ ਅਸੀਂ ਮੌਕੇ ਤੋਂ ਹੀ ਗ੍ਰਿਫਤਾਰ ਕੀਤਾ ਸੀ ਇਹਦੇ ਕੋਲੋਂ ਆ 35 ਏਟੀਐਮ ਆ ਵੱਖ-ਵੱਖ ਬੈਂਕਾਂ ਦੇ ਤੇ ਇੱਕ ਦਾਤਰ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਇਹ ਬੇਸਿਕਲੀ ਸਾਹਿਲ ਨਾਮ ਦਾ ਬੰਦਾ ਵਾ ਜਲੰਧਰ ਦਾ ਰਹਿਣ ਵਾਲਾ ਵਾ ਪੜਿਆ ਲਿਖਿਆ ਵਾ ਤੇ ਬਾਕੀ 152 ਨੰਬਰ ਮਕਦਮਾ ਦਰਜ ਕੀਤਾ ਜਿਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਪਾਸੋਂ 23 ਗ੍ਰਾਮ ਹੈਰੋਇਨ ਫੜੀ ਆ ਤੇ 155 ਨੰਬਰ ਮਕਦਮਾ ਦਰਜ ਕੀਤਾ ਜਿਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਤੋਂ 10 ਗ੍ਰਾਮ ਹੈਰੋਇਨ ਤੇ 2000 ਦੇ ਕਰੀਬ ਡਰੱਗ ਮਣੀ ਇੱਕ ਮੋਟਰਸਾਈਕਲ ਬਰਾਮਦ ਕੀਤਾ ਵਾ ਤੇ ਜਿਹੜਾ ਇਹਨਾਂ ਨੂੰ ਅੱਜ ਪੇਸ਼ ਕਰਕੇ ਰਿਮਾਂਡ ਲੈ ਕੇ ਤੇ ਫਰਦਰ ਪੁਛਗਿਸ਼ ਕੀਤੀ ਜਾਊਗੀ ਜਿੱਦਾਂ ਨਸ਼ਾ ਪੜਿਆ ਤੇ ਪ੍ਰੋਫੈਸ਼ਨਲ ਹੈਲਥੀ ਕਿ ਨਵੇਂ ਅੱਜ ਬਿਲਕੁਲ ਜੀ ਸਾਰਿਆਂ ਦੇ ਖਿਲਾਫ ਵੀ ਕਿਸੇ ਦੇ ਖਿਲਾਫ 8 ਪਰਚੇ ਦਰਜ ਆ ਕਿਸੇ ਦੇ ਖਿਲਾਫ 9 ਪਰਚੇ ਦਰਜ ਆ ਕਿਸੇ ਦੇ ਖਿਲਾਫ 4 ਪਰਚੇ ਦਰਜ ਆ ਸਾਰੇ ਜਿਹੜੇ ਆਏ ਕ੍ਰਿਮੀਨਲ ਹਿਸਟਰੀ ਦੇ ਆ ਡਰੱਗ ਤਸਕਰੀ ਦੀ ਕ੍ਰਿਮੀਨਲ ਹਿਸਟਰੀ ਇਹਨਾਂ ਦੀ ਸਾ ਤੁਸੀਂ ਇਹਨਾਂ ਨੂੰ ਮਿਲਤ ਕਰਦੇ ਜੇ ਨਸ਼ੇ ਤਸਕਰ ਪੜਦੇ ਜੇ ਪਰ ਇਹਨਾਂ ਜਮਾਨਤਾਂ ਜਿਹੜੀਆਂ ਜਲਦੀ ਹੋ ਜਣੇ ਕੀ ਕਾੰਦਰੀ ਹੈ ਜਮਾਨਤਾਂ ਦੇ ਵੀ ਹੁਣ ਪੰਜਾਬ ਸਰਕਾਰ ਨੇ ਜਿਹੜਾ ਵਾ ਇੱਕ ਅਭਿਆਨ ਸ਼ੁਰੂ ਕੀਤਾ ਵਾ ਜਿਹਦੇ ਚ ਅਸੀਂ ਸਾਡੇ ਕੋਲ ਡਿਟੇਲ ਜਿਹੜੀ ਆ ਉਹ ਕੋਰਟ ਦੇ ਵਿੱਚੋਂ ਅਸੀਂ ਪ੍ਰਾਪਤ ਕਰ ਲੈਨੇ ਆ ਤੇ ਜਿਹੜੇ ਜਿਹੜੇ ਜਮਾਨਤੀ ਆ ਉਹਨਾਂ ਨੂੰ ਅਸੀਂ ਰੀ ਵੈਰੀਫਾਈ ਕਰਦੇ ਆ ਜੇ ਉਹ ਦੁਬਾਰਾ ਆ ਕੇ ਨਸ਼ੇ ਦੀ ਤਸਕਰੀ ਚ ਸ਼ਾਮਲ ਹੋ ਜਾਂਦੇ ਆ ਤੇ ਉਹਨਾਂ ਦੀਆਂ ਜਮਾਨਤਾਂ ਕੈਨਸਲ ਕਰਾਉਣ ਲਈ ਮਾਨਯੋਗ ਅਦਾਲਤਾਂ ਦੇ ਵਿੱਚ ਅਸੀਂ ਐਪਲੀਕੇਸ਼ਨਾਂ ਦਿੱਤੀਆਂ ਵਾ ਜਿਹਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਤਰੀਕਾ ਵੀ ਆ ਤੇ ਬਹਿਸ ਕਰਨ ਤੋਂ ਬਾਅਦ ਉਹਨਾਂ ਦੀਆਂ ਜਮਾਨਤਾਂ ਰਿਜੈਕਟ ਕਰਾਈਆਂ ਜਾਣਗੀਆਂ ਉਤੋਂ ਵੱਧ ਕੇ ਅਗਲੇ ਬੰਨੇ ਹੋਰ ਇੱਕ ਅਸੀਂ ਅਭਿਆਨ ਸ਼ੁਰੂ ਕੀਤਾ ਮਾਨਜੁਗ ਐ ਐਸਐਸਪੀ ਸਾਹਿਬੀਆਂ ਹਦਤਾਂ ਦੇ ਜਿਹਦੇ ਵਿੱਚ ਜਿਨ੍ਹਾਂ ਨੇ ਇਹਨਾਂ ਦੀਆਂ ਜ਼ਮਾਨਤਾਂ ਦਿੱਤੀਆਂ ਵਾ ਉਹਨਾਂ ਨੂੰ ਵੀ ਅਸੀਂ ਬੁਲਾ ਕੇ ਤੇ ਉਹਨਾਂ ਤੋਂ ਜਿਹੜੀ ਜਿਹੜੀ ਉਹਨਾਂ ਜ਼ਮਾਨਤ ਦਿੱਤੀ ਆ ਜਿਹੜੇ ਬੰਦੇ ਦੀ ਜ਼ਮਾਨਤ ਦਿੱਤੀ ਆ ਤੇ ਉਹ ਦੁਬਾਰਾ ਡਰੱਗ ਤਸਕਰੀ 'ਚ ਸ਼ਾਮਲ ਹੋਇਆ ਵਾ ਉਹਨਾਂ ਤੋਂ ਐਫਰੀਡੇਵਿਡ ਲੈ ਕੇ ਉਹਨਾਂ ਦੀਆਂ ਜ਼ਮਾਨਤਾਂ ਕੈਸਲ ਕਰਾਉਣ ਵਾਲਾ ਵੀ ਅਸੀਂ ਅਭਿਆਨ ਸ਼ੁਰੂ ਕੀਤਾ ਵਾ ਤੇ ਜ਼ਮਾਨਤੀਆਂ ਦੇ ਖਿਲਾਫ ਵੀ ਜਿਹੜੀ ਆ ਉਹ ਕਾਰਵਾਈ ਅ 83 ਬੀ ਐਨ ਐਸ ਐਸ ਦੀ ਜਿਹੜੀ ਅਸੀਂ ਕਰ ਰਹੇ ਹਾਂ ਉਹਨਾਂ ਦੇ ਉਹਨਾਂ ਨੂੰ ਵੀ ਜਿਹੜੀ ਉਹਨਾਂ ਨੇ ਜਮਾਨਤ ਦਿੱਤੀ ਆ ਉਹ ਉਹਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਜਾਇਦਾਦ ਜਿਹੜੀ ਅਟੈਚ ਕਰਾਈ ਜਾ ਰਹੀ ਕੋਰਟ ਦੇ ਵਿੱਚ ਮਾੜੇ ਆਨਸਰ ਨੂੰ ਇਸ ਮਾੜੇ ਆਨਸਰ ਨੂੰ ਇਹੋ ਹੀ ਸੰਦੇਸ਼ ਆ ਕਿ ਜਿਹੜਾ ਕ੍ਰਿਮੀਨਲ ਗਤੀਵਿਧੀ ਆ ਉਤੋਂ ਸੰਕੋਚ ਕਰਕੇ ਤੇ ਮੁੱਖ ਧਾਰਾ 'ਚ ਆ ਕੇ ਤੇ ਆਪਣੀ ਨੇਕ ਕਮਾਈ ਦੇ ਨਾਲ ਆਪਣਾ ਪਰਿਵਾਰ ਤੇ ਆਪਣਾ ਜਿਹੜਾ ਗੁਜ਼ਾਰਾ ਕਰਨ ਜਿਹੜੀ ਕ੍ਰਿਮੀਨਲ ਗਤੀਵਿਧੀਆਂ ਉਹਦਾ ਰਿਜ਼ਲਟ ਬਹੁਤ ਮਾੜਾ ਹੁੰਦਾ ਹੈ ਕ੍ਰਿਮੀਨਲ ਗਤੀਵਿਧੀ ਤੋਂ ਬਾਅਦ ਬੰਦਾ ਆਪਣੀ ਨਾਰਮਲ ਲਾਈਫ ਜਿਹੜੀ ਆ ਉਹ ਕੁਆ ਬੈਠਦਾ ਹੈ ਤੇ ਡਰ ਕੇ ਰਹਿੰਦਾ ਵਾ ਜਿਸ ਤਰ੍ਹਾਂ ਉਹਨਾਂ ਆ ਜਿਹੜੇ ਬੰਦੇ ਫੜੇ ਆ ਇਹ ਪਿਛਲੇ 2 ਮਹੀਨੇ ਤੋਂ ਇੱਕ ਗੁਰਦੁਆਰੇ ਦੇ ਵਿੱਚ ਸੌਂਦੇ ਸੀ ਜਾ ਕੇ ਲੰਗਰ ਹਾਲ ਚ ਆਪਦੇ ਘਰ ਵੀ ਨਹੀਂ ਸੀ ਰਹਿੰਦੇ ਨਾ ਇਹਨੂੰ ਆਪਦੇ ਬੱਚਿਆਂ ਦੇ ਕੋਲ ਇੰਜੋਏ ਕਰਨ ਦਾ ਮੌਕਾ ਮਿਲਦਾ ਸੀ ਨਾ ਇਹਨੂੰ ਆਪਣੇ ਮਾਤਾ ਪਿਤਾ ਨੂੰ ਮਿਲਣ ਦਾ ਮੌਕਾ ਮਿਲਦਾ ਸੀ ਇਹ ਦੋਵੇਂ ਭਰਾ ਸੀਗੇ ਤੇ ਦੂਜਰੇ ਦੂਸਰੇ ਪਿੰਡ ਦੇ ਗੁਰਦੁਆਰੇ ਦੇ ਲੰਗਰ ਹਾਲਚ ਜਾ ਕੇ ਰਾਤ ਚੋਰੀ ਸੌਂਦੇ ਸੀ ਜਿੱਥੋਂ ਸਾਨੂੰ ਪਤਾ ਲੱਗਣ ਤੇ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਵਾ ਉੱਥੋਂ ਹੀ ਇਹ ਨਸ਼ਾ ਤਸਕਰੀ ਕਰਦੇ ਸੀ ਜੀ ਜਿਹੜਾ ਕੋਈ ਟੈਕਨੋਸ ਰੇਡੀਅਮ ਦੇ ਠੱਗੀਆਂ ਕਿ ਤਰ੍ਹਾਂ ਮਾਰਦੇ ਸੀ ਸੁਣੋ ਜੇ ਕੋਈ ਬੰਦਾ ਦੇਖ ਲਿਆ ਅੰਦਰ ਬੜੇ ਪਿੱਛੇ ਵੜ ਗਿਆ ਜੀ ਹਾਂ ਪਿੱਛੇ ਵੜ ਗਿਆ ਦਾਤਰ ਲੈ ਕੇ ਜੀ ਅੱਛਾ ਜੀ ਜਿਹੜਾ ਵੀ ਦੇਖਿਆ ਇਕੱਲਾ ਦਾਤਰ ਲੈ ਕੇ ਪੈ ਗਿਆ ਕਿੰਨੇ ਸਾਲੋਂ ਤੋਂ ਕੰਮ ਕਰਤੋ

ਆਤਾ ਦੁਸਰੇ ਮਨਾਈ ਇੱਕ ਤਸੋਨਾ ਕਿਸ ਤਰ੍ਹਾਂ ਕਿਤਨਾ ਕਿਤਰਾ ਕਰਨਾ ਵੀ ਕਿਤਰਾ ਰੈਕੀ ਕਿਤਰਾ ਕਰਦੇ ਕਿਸ ਤਰ੍ਹਾਂ ਸਾਥ ਸੁਪਰ ਦਸੋ ਕਿਤਰਾ ਕਰਦੇ ਬਸ ਜਿਹੜਾ ਡਿੱਕੇ ਆ ਗਿਆ ਹੀ ਹਾਂ ਜਿਹੜਾ ਆ ਗਿਆ ਡਿੱਕੇ ਅੱਛਾ ਫਿਰ ਬੈਂਕ ਕਾਰਡ ਕਿਤਰਾ ਸ਼ਕਲ ਬਤਾਉਂਦੇ ਕਾਰਡ ਬਥੇਰੇ ਪਏ ਹੁੰਦੇ ਏਟਮ ਜਿਹਦਾ ਚਾਲੀ ਲਬਰੀ ਦੇ ਚੱਕਲੀ ਦੇ ਤੋ ਜਿਹੜਾ ਉਹਦਾ ਕਾਰਡ ਉਹ ਕਿਤਰਾ ਸਤਿ ਸ਼੍ਰੀ ਅਕਾਲ ਬਦਲੀ ਦਾ ਹੀ ਉਹਨਾਂ ਹੁਣ ਤਾਂ ਕਿੰਨੇ ਬੰਦੇ ਨੇ ਆਹ 10 12 ਜਣੇ ਨੇ ਕੀਤੀ ਹੋਣੀ ਉਹਦੀ ਕਿੰਨੀ ਕੁ ਰਕਮ ਕਰ ਬਾਕੀ ਕੰਪਲੀਟ ਹੋ ਗਿਆ ਦਰਵਾਜ਼ਾ ਪੈਂਟਿੰਗ ਸੀ ਇਹਨਾਂ ਨੇ ਚੱਕ ਲਿਆ ਕਿੱਥੋਂ ਚੁੱਕਿਆ ਦਾ ਇੱਥੇ ਚੰਡਿਆਲੇ ਚੁੱਕੇ ਕਿਹੜੀ ਪੈਂਟ ਨਹੀਂ ਨੇਰ ਲੱਗੋ ਚੱਕਿਆ ਜੀ ਨਹੀਂ ਚੰਡਿਆਲੇ ਕਿਹੜੀ ਪੈਂਟ ਚੁੱਕੀ ਤਾਂ ਹਾਂ ਜੀ ਉਹ ਅੱਗੇ ਬੈਂਕ ਹੈਗਾ ਜੀ ICICI ਇਹ ਪਤ ਨਹੀਂ ਕਿਹੜਾ ਹੈ ਮੋਟੇ ਕਿੰਨੇ ਪੈਸੇ ਰਾਜਦੇ ਜਿੰਨੇ ਕਢਾ ਗਏ ਚਿੱਟਾ ਪੀ ਗਏ ਜੀ ਦਸ਼ਾ ਕਿਵੇਂ ਕਰਤਾ ਹਾਂ ਜੀ ਤੁਸੀਂ ਆਇਓ ਤਾਂ ਪੀਨੇ ਆਇਆ ਬੱਝੇ ਆਏ ਤੇ ਉਹ ਨਾ ਮਾਦਰੀ ਆਪਣੇ ਜੂਝਰੇ ਜਿਹੜੇ ਤੁਹਾਡਰ ਕੇ ਟੱਕੀਆਂ ਮਾਰਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ ਅਜੇ ਤਾਂ ਮੈਂ ਬੈਠਾ ਓਏ ਬੇਟੀ ਹੋ ਗਈ ਜੀ ਟੱਕੀ ਮਾਰਨੀ ਚਾਹੀਦੀ ਕਿ ਨਹੀਂ ਮਾਰਨੀ ਚਾਹੀਦੀ ਕਿਹਨਾਂ ਨਹੀਂ ਨਹੀਂ ਜੀ